ਦਿਨ ਬਾਅਦ ਸਿੱਧੂ ਸਾਹਿਬ ਇੱਥੇ ਸਰਦਾਰ ਗੁਰਜੀਤ ਸਿੰਘ ਔਜਲੇ ਦੇ ਪ੍ਰਚਾਰ 'ਚ ਸ਼ਾਮਲ ਹੋਏ।
ਜੀ, ਤੇ ਕਾਂਗਰਸੀ ਜਿਹੜੇ ਛੱਡ ਕੇ ਜਾ ਰਹੇ ਜੀ ਕਾਂਗਰਸ ਨੂੰ?
ਇਹ ਤੁਹਾਨੂੰ ਪਹਿਲੇ ਦੱਸ ਚੁੱਕੇ ਹਾਂ।
ਜੀ।
ਹਰ ਕਿਸਮ ਦੀ ਚੀਜ਼ ਵੈਰਾਈਟੀ ਹੁੰਦੀ। ਜਿਨ੍ਹਾਂ ਨੇ ਕੋਠੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਸਿਕਿਉਰਟੀਆਂ ਰੱਖਣੀਆਂ ਨੇ, ਜਿਨ੍ਹਾਂ ਨੇ ਵਿਜੀਲੈਂਸ ਦੇ ਕੇਸਾਂ ਤੋਂ ਬਚਣਾ ਹੈ, ਕਈ ਨਿਕਲਦੇ ਵੀ ਨੇ। ਤੇ ਜਿਹੜੇ ਸਾਡੇ ਸ਼ਾਮਲ ਹੋ ਰਹੇ, ਉਹ ਤੁਹਾਡੀ ਗਿਣਤੀ 'ਚ ਹੀ ਹੈ ਨਹੀਂ। ਥੋੜੇ ਦਿਨ ਤੇ ਖਲੋਵੋ।
ਤੁਸੀਂ ਗਿਣਾ ਰਹੇ ਹੋ ਬਾਜਵਾ ਸਾਹਿਬ?
ਨਹੀਂ, ਦੱਸਾਂਗੇ ਤੁਹਾਨੂੰ।
ਤੁਸੀਂ ਦੱਸ ਦਿਓ ਜੀ ਕਿਹੜੇ ਆ ਰਹੇ।
ਚਲੋ ਔਜਲਾ ਸਾਹਿਬ।
ਮੈਂ ਸ਼ੁਕਰੀਆ ਕਰਦਾ ਤੁਹਾਡਾ ਸਾਰਾ ਪ੍ਰੈਸ ਦਾ, ਔਰ ਕਿਉਂਕਿ ਬਤੌਰ ਉਮੀਦਵਾਰ ਕਾਂਗਰਸ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਅੱਜ ਦੇ ਇਸ ਪ੍ਰੋਗਰਾਮ 'ਚ, ਔਰ ਮੈਂ ਆਪਣਾ ਕੀਤੇ ਕੰਮਾਂ ਦਾ ਲੇਖਾ ਜੋਖਾ ਔਰ ਵਿਜ਼ਨ ਕੀ ਹੈ ਅੰਮ੍ਰਿਤਸਰ ਨੂੰ ਲੈ ਕੇ, ਉਹ ਸਾਰਾ ਤੁਹਾਡੇ ਰੂਬਰੂ ਕੀਤਾ ਜਾਏਗਾ, ਤਾਂ ਕਿ ਅੰਮ੍ਰਿਤਸਰ ਜਿਹੜਾ ਗੁਰੂ ਦੀ ਨਗਰੀ ਹੈ, ਇੱਥੋਂ ਦੋ ਵਾਰ ਮੌਕਾ ਮਿਲਿਆ ਹੈ, ਮੈਂਬਰ ਪਾਰਲੀਮੈਂਟ ਲੋਕਾਂ ਚੁਣ ਕੇ ਭੇਜਿਆ ਹੈ, ਔਰ ਦੋਨੋਂ ਵਾਰ ਹੀ ਬਤੌਰ ਮੈਂਬਰ ਪਾਰਲੀਮੈਂਟ ਹਰ ਮੁੱਦੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਉਭਾਰਿਆ ਹੈ, ਚਾਹੇ ਟ੍ਰੇਡ ਦਾ ਹੋਵੇ, ਬਾਰਡਰ ਦਾ ਹੋਵੇ, ਕਿਸਾਨ ਮਜ਼ਦੂਰ ਦਾ ਹੋਵੇ, ਦਲਿਤ ਭਾਈਚਾਰੇ ਨਾਲ ਹੋਵੇ, ਆਮ ਲੋਕਾਂ ਦੀਆਂ ਮੁਸ਼ਕਲਾਤ ਹੋਣ, ਇੱਥੋਂ ਦੀ ਸਮੱਸਿਆ ਗੁਰੂ ਨਗਰੀ ਦੀ ਹਰ ਇੱਕ ਇੱਕ ਸਮੱਸਿਆ ਨੂੰ ਅਸੀਂ ਲੋਕਾਂ ਨੇ ਉਭਾਰਿਆ ਹੈ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਰੀਬ ਅਸੀਂ 7000 ਕਰੋੜ ਤੋਂ ਜ਼ਿਆਦਾ ਦੇ ਪ੍ਰੋਜੈਕਟ ਜਿਹੜੇ ਅੰਮ੍ਰਿਤਸਰ ਲੈ ਕੇ ਆਏ, ਜਿਹੜੇ ਅਸੀਂ ਅੱਜ ਤੁਹਾਨੂੰ ਦੇ ਰਹੇ ਹਾਂ। ਕੁਝ ਦੀਆਂ ਕੀਮਤਾਂ ਆਂਕੀਆਂ ਨੇ, ਕੁਝ ਦੀਆਂ ਕੀਮਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਸੋ ਮੈਂ ਤੁਹਾਨੂੰ ਏਅਰਪੋਰਟ ਦਾ ਵਿਸਤਾਰ, ਆਵਾਜਾਈ ਸੜਕਾਂ ਦਾ ਵਿਸਤਾਰ ਔਰ ਸਿਹਤ ਸਹੂਲਤਾਂ, ਪੰਚਾਇਤਾਂ ਦੇ ਕੰਮ, ਵਿੱਦਿਅਕ ਅਦਾਰੇ, ਨਹਿਰੀ ਜਲ ਸਪਲਾਈ, ਫਲਾਈਓਵਰ, ਅੰਡਰਪਾਸ, ਰੇਲਵੇ ਦਾ ਵਿਸਤਾਰ, ਸੁਲਤਾਨਵਿੰਡ ਨਹਿਰਾਂ ਦਾ ਮਤਲਬ ਬਾਗ, ਸਾਰੇ ਕੰਮ ਕੀਤੇ ਜਿਹਦੇ 'ਚ ਜਿਹੜੇ ਮੈਂਸ਼ਨ ਹੈ। ਸੋ ਮੈਂ ਇੱਥੇ ਤੁਹਾਡੇ ਨਾਲ ਰੂਬਰੂ ਹੁੰਦਾ ਹੀ ਰਹਿੰਦਾ ਹਾਂ। ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇਕਮੁੱਠ ਹੋ ਕੇ ਸਾਰੀ ਜਿਹੜੀ ਲੜਾਈ ਹੈ, ਸੋਨੀ ਸਾਹਿਬ ਬੈਠੇ ਨੇ, ਸਮੁੱਚੀ ਲੀਡਰਸ਼ਿਪ, ਡਾਕਟਰ ਸਾਹਿਬ ਬੈਠੇ ਨੇ, ਅਜਨਾਲਾ ਸਾਹਿਬ ਬੈਠੇ ਨੇ, ਅਸੀਂ ਸੜਕ ਤੋਂ ਲੈ ਕੇ ਜਿੱਦਾਂ ਸੰਸਦ ਤੱਕ ਲੜਦੇ ਆ। ਔਰ ਜਿਹੜੇ ਰਾਹੁਲ ਗਾਂਧੀ ਜੀ 5000 ਕਿਲੋਮੀਟਰ ਜਿਹੜੀ ਪੈਦਲ ਯਾਤਰਾ ਕਰ ਰਹੇ ਨੇ, ਜਿਹੜੀ ਨਿਆਂ ਉਹਨਾਂ ਦਾ ਨੌਜਵਾਨਾਂ ਵਾਸਤੇ ਜਿਹੜਾ ਲੈ ਕੇ ਆਏ ਨੇ ਨਿਆਂ ਯਾਤਰਾ ਦੇ ਵਿੱਚੋਂ ਚੋਣ ਮੈਨੀਫੈਸਟੋ, ਉਹਦੀ ਇੱਕ ਇੱਕ ਗੱਲ ਤੁਹਾਡੇ ਘਰਾਂ ਤੱਕ ਪਹੁੰਚਾਈ ਜਾਏਗੀ। ਗੁਰੂ ਨਗਰੀ ਜਿਹਦੇ 'ਚ ਹਰ ਇੱਕ ਬੰਦੇ ਦੀ ਆਸਥਾ ਹੈ। ਡਾਕਟਰ ਮਨਮੋਹਨ ਸਿੰਘ ਜੀ ਨੇ ਇਹਦਾ ਕਾਇਆਕਲਪ ਕਰਨਾ ਸ਼ੁਰੂ ਕੀਤਾ ਸੀ। ਬਹੁਤ ਵੱਡੇ ਪ੍ਰੋਜੈਕਟ ਅਸੀਂ ਉਸ ਸਮੇਂ ਦੇ ਲੈ ਕੇ ਆਏ ਹਾਂ। ਔਰ ਇੱਕ ਇੱਕ ਪ੍ਰੋਜੈਕਟ ਜਿਹੜਾ ਹੈ ਧਰਤੀ ਤੇ ਕਿਵੇਂ ਆਇਆ, ਕਿਵੇਂ ਮੁਕੰਮਲ ਹੋਇਆ, ਇਹ ਸਾਰੀ ਬਿਸਾਤ ਬਹੁਤ ਲੰਬੀ ਹੈ। ਜਦੋਂ ਵੀ ਤੁਸੀਂ ਚਰਚਾ ਕਰਨਾ ਚਾਹੋ, ਚੋਣ ਮੈਨੀਫੈਸਟੋ ਸਾਡਾ ਜਿਹੜਾ ਵਿਜ਼ਨ ਹੈ, ਵਿਜ਼ਨਰੀ ਡਾਕੂਮੈਂਟ ਹੈ, ਉੱਤੇ ਆ ਕੇ ਸਾਡੇ ਨਾਲ ਕਰ ਸਕਦੇ ਜੀ। ਸੋ ਮੈਂ ਬਾਜਵਾ ਸਾਹਿਬ ਨੂੰ ਕਹੂੰਗਾ ਕਿ ਇਹਨੂੰ ਤੁਸੀਂ ਰਿਲੀਜ਼ ਕਰ ਦਿੱਤਾ ਜਾਏ। ਸਭਨਾਂ ਨੂੰ ਬੇਨਤੀ ਕਰੂੰਗਾ, ਖੜੇ ਹੋ।
ਤੌਰ ਚਾਰਜ ਹੈ ਬੀਜੇਪੀ ਤੇ ਕਿ ਜਾਣ ਕੇ ਫਾਈਨੈਂਸ਼ੀਅਲ ਐਮਬਾਰਗੋ ਲਾਇਆ ਗਿਆ ਪੰਜਾਬ ਨੂੰ ਫਾਈਨੈਂਸ਼ੀਅਲ ਤੌਰ ਤੇ ਕ੍ਰਸ਼ ਕਰਨ ਦੀ। ਇਹ ਬਕਾਇਦਾ ਤੌਰ ਸੈਂਟਰ ਦੀ ਸਕੀਮ ਸੀ। ਗੁੱਸਾ ਮੋਦੀ ਸਾਹਿਬ ਨੂੰ ਉਦੋਂ ਆਇਆ ਜਦੋਂ ਕਾਲੇ ਕਾਨੂੰਨ ਜਿਹੜੇ ਨੇ ਉਹ ਰੱਦ ਕਿਉਂ ਕੀਤੇ ਗਏ? ਕਿਉਂਕਿ ਪੰਜਾਬ ਨੂੰ ਬੇਸਿਕਲੀ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਕੰਟਰੈਕਟ ਫਾਰਮਿੰਗ ਦੇ ਜ਼ਰੀਏ ਇਹ ਦੇਣਾ ਚਾਹੁੰਦੇ ਸੀ। ਇਹ ਚਾਹੁੰਦੇ ਸੀ ਕਿ ਕੰਟਰੈਕਟ ਫਾਰਮਿੰਗ ਇਹਨਾਂ ਦੇ ਹੱਥ 'ਚ ਆਏ, ਇਹਨਾਂ ਦੇ ਮੁਤਾਬਕ ਫਸਲਾਂ ਬੀਜੀਆਂ ਜਾਣ, ਬਾਕੀ ਕਿਸਾਨਾਂ ਨੂੰ ਮਜਬੂਰ ਕਰ ਦਿੱਤਾ ਜਾਏ ਆਪਣੀਆਂ ਜ਼ਮੀਨਾਂ ਦੇਣ ਵਾਸਤੇ। ਉਸ ਤੋਂ ਬਾਅਦ ਇਹ ਜਿਹੜਾ ਬਾਰਡਰ ਉਦੋਂ ਖੋਲ੍ਹੀ ਅਸੀਂ ਜਦੋਂ ਸਾਡੇ ਮੁਤਾਬਕ ਸਾਰਾ ਕਾਰੋਬਾਰ ਹੋਇਆ। ਹੁਣ ਵੀ ਮੈਂ ਤੁਹਾਨੂੰ ਪ੍ਰੀ ਵਾਰਨ ਕਰਨਾ ਚਾਹੁੰਦਾ, ਬਹੁਤ ਸਾਰੀਆਂ ਜਿਹੜੀਆਂ ਨੈਸ਼ਨਲ ਹਾਈਵੇਜ਼ ਬਣੀਆਂ ਨੇ ਤੁਹਾਡੀਆਂ, ਇਹ ਸਾਰੀਆਂ ਗੁਜਰਾਤ ਨੂੰ ਜੋੜਦੀਆਂ ਨੇ। ਇਹ ਤੁਹਾਨੂੰ ਬਹੁਤ ਸਾਰੀਆਂ ਵੱਡੇ ਟਰੈਕ ਆਫ ਲੈਂਡਸ ਇਹਨਾਂ ਨੇ ਖਰੀਦ ਲਏ ਨੇ ਲੋਕਲ ਪੰਜਾਬੀਆਂ ਦੇ ਨਾਮਾਂ। ਇਹ ਪਤਾ ਸਾਨੂੰ ਉਦੋਂ ਲੱਗਣਾ ਜਦੋਂ ਇਹ ਲੋਕ ਆ ਕੇ ਬਾਹਰਲੇ ਪੰਜਾਬ ਦੇ ਬਿਜ਼ਨਸ ਤੇ, ਦੇ ਕਾਰੋਬਾਰ ਤੇ ਕੰਪਲੀਟਲੀ ਕਾਬਜ਼ ਹੋ ਜਾਣ। ਤੋ ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਬਚਣ ਦੀ ਲੋੜ ਹੈ। ਮੈਂ ਹੁਣ ਫਾਈਨਲ ਇੱਕ ਅਪੀਲ ਅੰਮ੍ਰਿਤਸਰ ਦੇ ਵੋਟਰਸ ਨੂੰ ਕਰਾਂ।
ਮੇਰੇ ਵੀਰੋ, ਕੇਜਰੀਵਾਲ ਸਾਹਿਬ ਦਾ ਖੁਦ ਇੱਕ ਵੱਡੀ ਜਦੋਂ ਰੈਲੀ ਪੂਨੇ 'ਚ ਹੋਈ ਹੈ, ਉਹਦੇ ਵਿੱਚ ਕੇਜਰੀਵਾਲ ਸਾਹਿਬ ਨੇ ਤੇ ਮਮਤਾ ਬੈਨਰਜੀ ਨੇ ਤੇ ਊਧਵ ਠਾਕਰੇ ਸਾਹਿਬ ਨੇ ਇਹ ਪ੍ਰਪੋਜ਼ਲ ਰੱਖੀ ਸੀ ਕਿ ਅਸੀਂ ਇੰਡੀਆ ਬਲਾਕ ਦੇ ਹਿੱਸੇਦਾਰ ਹਾਂ ਤੇ ਅਸੀਂ ਚਾਹਾਂਗੇ ਕਿ ਜਦੋਂ ਇੰਡੀਆ ਬਲਾਕ ਦੀ ਸਰਕਾਰ ਬਣੇ, ਪ੍ਰਾਈਮ ਮਿਨਿਸਟਰ ਅਸੀਂ ਕਾਂਗਰਸ ਦਾ ਬਣਾਉਣਾ ਚਾਹਾਂਗੇ। ਤੋ ਮੈਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ, ਕੇਜਰੀਵਾਲ ਸਾਹਿਬ ਅੰਦਰ ਨੇ, ਉਹਨਾਂ ਦੀ ਵੀ ਰਾਏ ਮੰਨਦੇ ਹੋਏ ਆਪਣਾ ਵੋਟ ਖਰਾਬ ਨਾ ਕਰੀਏ। ਜੇ ਪ੍ਰਧਾਨ ਮੰਤਰੀ ਹੀ ਕਾਂਗਰਸ ਦਾ ਬਣਨਾ ਤਾਂ ਫਿਰ ਵੋਟ ਆਪਾਂ ਜ਼ਾਇਆ ਨਾ ਕਰੀਏ, ਸਿੱਧੀ ਕਾਂਗਰਸ ਨੂੰ ਪਾਈਏ। ਕੇਜਰੀਵਾਲ ਸਾਹਿਬ ਵੀ ਇਹ ਚਾਹੁੰਦੇ ਨੇ, ਆਲਰੇਡੀ ਕਹਿ ਚੁੱਕੇ ਨੇ, ਇੰਡੀਆ ਬਲਾਕ ਦਾ ਹਿੱਸਾ ਨੇ, ਅਸੀਂ ਚੇਅਰਮੈਨ ਆ ਉਸ ਦੇ। ਆਪਾਂ ਵੋਟ ਅਕਾਲੀ ਦਲ ਨੂੰ ਜਾਂ ਵੇਖੋ, ਮੋਦੀ ਨੂੰ ਰੋਕਣ ਵਾਸਤੇ ਤਿੰਨ ਫੋਰਸਸ ਨੇ, ਇੱਕ ਇੰਡੀਅਨ ਨੈਸ਼ਨਲ ਕਾਂਗਰਸ, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਤੇ ਅਜੇ ਉਹਦੇ ਪੈਰ ਹੀ ਨਹੀਂ ਲੱਗੇ, ਕਿਉਂਕਿ ਬੇਸਿਕਲੀ ਇਹ ਜਦੋਂ ਵੀ ਕੋਈ ਇਹੋ ਜਿਹੇ ਹਾਲਾਤ ਬਣੇ, ਇਹਨਾਂ ਨੇ ਮੋਦੀ ਸਾਹਿਬ ਦੇ ਝੋਲੀ 'ਚ ਹੀ ਜਾਣਾ। ਤੇ ਦੂਜੀ ਗੱਲ ਆਪ ਦੀ ਹੈ, ਜੋ ਹਾਲਾਤ ਆਪ ਨੇ ਬਣਾ ਦਿੱਤੇ, ਤੁਸੀਂ 2 ਸਾਲ 'ਚ ਵੇਖ ਲਿਆ, ਨਾ ਇਹਨਾਂ 'ਚ ਐਜੂਕੇਸ਼ਨ ਹੈ, ਨਾ ਇਹਨਾਂ 'ਚ ਤਜਰਬਾ ਹੈ, ਨਾ ਰਾਜ ਕਰਨ ਦੀ ਕੈਪੇਬਿਲਿਟੀ ਹੈ। ਗੁਜ਼ਾਰਿਸ਼ ਕਰਕੇ ਮੈਂ ਸਮੁੱਚੇ ਅੰਮ੍ਰਿਤਸਰ ਵਾਸੀਆਂ ਨੂੰ ਵੀ, ਪੰਜਾਬ ਦੇ ਭਰਾਵਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਜੋ ਕੇਜਰੀਵਾਲ ਸਾਹਿਬ ਦਾ ਜੇਲ੍ਹ ਵਿੱਚੋਂ ਵੀ ਮੈਸੇਜ ਇਹੀ ਕਿ ਆਪਣਾ ਵੋਟ ਖਰਾਬ ਨਾ ਕਰੋ, ਆਪ ਊਪ ਨੂੰ ਕੋਈ ਵੋਟ ਪਾਉਣ ਦੀ ਲੋੜ ਨਹੀਂ, ਸਿੱਧੀ ਵੋਟ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਆਏ, ਕਿਉਂਕਿ 350 ਤੋਂ ਵੱਧ ਅਸੀਂ ਆਪਣੇ ਕੈਂਡੀਡੇਟ ਖੜੇ ਕੀਤੇ। ਵੱਡੇ ਪੈਮਾਨੇ ਤੇ ਕਾਂਗਰਸ ਇਸ ਟਾਈਮ ਚੜ੍ਹਦੀ ਕਲਾ ਤੇ ਹੈ। ਤੋ ਇੰਨਾ ਹੀ ਮੈਂ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ, ਸਪੈਸ਼ਲੀ ਜਿਹੜੀ ਟ੍ਰੇਡ ਹੈ, small scale industry, medium scale industry ਨੂੰ ਤੇ ਟ੍ਰੇਡਰਸ ਨੂੰ ਮੋਦੀ ਸਾਹਿਬ ਨੇ ਬਿਲਕੁਲ ਤਹਿਸ ਨਹਿਸ ਕਰਕੇ ਰੱਖਿਆ। ਵੱਡੇ ਕਾਰਪੋਰੇਟ ਹਾਊਸਸ ਨੇ ਸਾਰੇ ਕਾਰੋਬਾਰ ਤੇ ਕਬਜ਼ੇ ਕਰ ਲਏ। ਛੋਟਾ ਦੁਕਾਨਦਾਰ, ਛੋਟੀ ਇੰਡਸਟਰੀ, ਮੀਡੀਅਮ ਸਕੇਲ ਇੰਡਸਟਰੀ ਦਾ ਕੋਈ ਇੱਕ ਵੀ ਕਦਮ ਤੁਸੀਂ ਮੈਨੂੰ ਦੱਸੋ। ਤੇ ਮੈਂ ਮੋਦੀ ਸਾਹਿਬ ਨੂੰ ਇਹ ਵੀ ਸਵਾਲ ਕਰਨਾ, ਮੋਦੀ ਸਾਹਿਬ, ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬ ਨਾਲ ਪਿਆਰ ਬੜਾ ਕਰਨਾ, ਉਹ ਸਾਨੂੰ ਵੀ ਕਦੀ 10 ਸਾਲਾਂ 'ਚ ਕੋਈ ਇੰਡਸਟਰੀ ਲਿਆ ਕੇ ਦਿੱਤੀ? ਐਡੀਆਂ ਵੱਡੀਆਂ ਮਲਟੀ ਚਿਪ ਕੰਪਨੀਜ਼, ਜਿਹੜੀਆਂ ਵੱਡੀਆਂ ਫੈਕਟਰੀਆਂ ਮਹਾਰਾਸ਼ਟਰ 'ਚ ਆ ਰਹੀਆਂ, ਤੁਸੀਂ ਗੁਜਰਾਤ 'ਚ ਲੈ ਗਏ, ਕੋਈ ਗੱਲ ਨਹੀਂ, ਤੁਸੀਂ ਆਪਣੇ ਸੂਬੇ 'ਚ ਲੈ ਕੇ ਜਾਓ, ਪਰ ਕਦੀ ਪੰਜਾਬ ਪ੍ਰਤੀ ਵੀ ਸੋਚਿਆ? ਉਹ ਸੂਬਾ ਜਿਹੜਾ ਦੇਸ਼ ਦਾ ਪੇਟ ਪਾਲਦਾ, ਉਹ ਸੂਬਾ ਜਿਹਦੇ ਨੌਜਵਾਨ ਬੱਚੇ ਜਿਹੜੇ ਨੇ ਉਹ ਹਿੰਦੁਸਤਾਨ ਦੇ ਬਾਰਡਰਸ ਦੀ ਸੁਰੱਖਿਆ ਕਰਦੇ ਨੇ, ਕੀ ਪੰਜਾਬ ਦਾ ਕੋਈ ਹੱਕ ਨਹੀਂ? ਤੁਸੀਂ ਫਾਈਨੈਂਸ਼ੀਅਲ ਤੌਰ ਤੇ ਸਾਨੂੰ ਹਰ ਪਾਸਿਓਂ ਜਕੜ ਕੇ ਰੱਖ ਦਿੱਤਾ। ਤਾਂ ਮੈਂ ਗੁਜ਼ਾਰਿਸ਼ ਇਹ ਕਰਾਂਗਾ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਅੱਜ ਬਹੁਤ ਵੱਡੇ ਪੈਮਾਨੇ ਤੇ ਹੁੰਗਾਰਾ ਕਾਂਗਰਸ ਨੂੰ।
ਬਹੁਤ ਵੱਡੇ ਪੈਮਾਨੇ ਤੇ ਹੁੰਗਾਰਾ ਮਿਲ ਰਿਹਾ। ਕੈਂਡੀਡੇਟ ਤੁਸੀਂ ਵੇਖ ਲਏ ਨੇ, ਜਿੰਨੇ ਲੋਕ ਦਫ਼ਤਰਾਂ ਨਾਲ ਬੱਝੇ, ਘਰਾਂ ਨਾਲ ਬੱਝੇ ਸੀ ਜਾਂ ਸਿਕਿਉਰਟੀਆਂ ਨੇ ਬੱਝੇ ਸੀ, ਉਹ ਖੱਬੇ ਸੱਜੇ ਹੋਏ ਨੇ। ਜਿਹੜੇ ਕਮਿਟਡ ਲੋਕ ਨੇ, ਜਿਹੜੇ ਪੰਜਾਬ ਦਾ ਭਲਾ ਚਾਹੁੰਦੇ, ਜਿਹੜੇ ਕਾਂਗਰਸ ਦੀ ਆਈਡੀਓਲੋਜੀ ਨਾਲ ਬੱਝੇ, ਉਹ ਬਕਾਇਦਾ ਤੌਰ ਡਟ ਕੇ ਖਲੋਤੇ ਨੇ। ਤੇ ਸਾਨੂੰ ਪਤਾ ਹੈ ਕਿ ਅੱਜ ਪੰਜਾਬ ਦੀ ਕਿਸਾਨੀ ਤੇ ਖੇਤ ਮਜ਼ਦੂਰ ਤੇ ਪੰਜਾਬੀਆਂ ਨੇ ਫੈਸਲਾ ਕਰ ਲਿਆ ਕਿ ਮੋਦੀ ਦੇ ਇਸ ਚੈਰੀਏਟ ਨੂੰ, ਇਸ ਰੱਥ ਨੂੰ ਪੰਜਾਬ ਨੇ ਪਿਛਲੀ ਵੀ ਦੋ ਪਾਰਲੀਮੈਂਟਾਂ 'ਚ ਰੋਕਿਆ, ਐਤਕੀ ਫੇਰ ਰੋਕੇਗੀ। ਬਟ ਅਸੀਂ ਚਾਹਾਂਗੇ ਐਤਕੀ ਦਾ ਜਿਹੜਾ ਰਿਜ਼ਲਟ ਹੈ, ਉਹ ਅੱਗੇ ਨਾਲੋਂ ਵੀ ਡਿਸਾਈਸਿਵ ਹੋਣਾ ਚਾਹੀਦਾ। ਪਿਛਲੀ ਵਾਰ ਅੱਠ ਜਿੱਤੇ ਸੀ। ਜਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣ ਰਹੇ, ਮੈਨੂੰ ਨਜ਼ਰ ਆਉਂਦਾ ਹੈ ਕਿ ਵੱਡੇ ਪੈਮਾਨੇ ਤੇ ਪੰਜਾਬ ਵੱਲ ਲੋਕਾਂ ਦਾ ਰੁਖ ਹੈ। ਆਉਂਦੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਆਣੀ ਹੈ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ landslide victory of the Congress ਹੋਏਗੀ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਬਾਜਵਾ ਸਾਹਿਬ, ਕੀ ਗੱਲ ਹੈ, ਬਹੁਤ ਸਾਰੇ ਕਾਂਗਰਸੀ ਕਾਂਗਰਸ ਨੂੰ ਛੱਡ ਕੇ ਜਾ